ਕੈਨੇਡਾ ਜਾਣ ਵਾਲਿਆਂ ਨੂੰ ਹੁਣ ਇੱਕ ਵੱਡਾ ਝਟਕਾ। ਕੈਨੇਡਾ ਜਾਣਾ ਹੁਣ ਸੌਖਾ ਨਹੀਂ ਹੋਏਗਾ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਇੱਕ ਹੋਰ ਨਵਾਂ ਰੂਲ ਕੱਢ ਦਿੱਤਾ ਹੈ। ਕੈਨੇਡਾ ਜਾਣ ਵਾਲੇ ਹੁਣ ਇਹ ਗੱਲ ਧਿਆਨ ਨਾਲ ਸੁਣ ਲੈਣ। ਹੁਣ ਸੌਖਾ ਨਹੀਂ ਹੋਏਗਾ ਕੈਨੇਡਾ ਦੇ ਵਿੱਚ ਰਹਿਣਾ। ਕੈਨੇਡਾ ਵੱਲੋਂ ਇੱਕ ਵਾਰ ਫਿਰ ਤੋਂ ਵੱਡਾ ਝਟਕਾ ਦਿੱਤਾ ਹੈ ਉਹਨਾਂ ਲੋਕਾਂ ਨੂੰ ਜੋ ਕੈਨੇਡਾ 'ਚ ਰਹਿ ਰਹੇ ਨੇ ਜਾਂ ਜਾਣ ਦੀ ਤਿਆਰੀ ਕਰ ਰਹੇ ਨੇ। ਤੁਸੀਂ ਜੇਕਰ ਕੈਨੇਡਾ ਜਾਣ ਦੀ ਸੋਚ ਰਹੇ ਹੋ ਤਾਂ ਇਹ ਖਬਰ ਧਿਆਨ ਨਾਲ ਸੁਣਨਾ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਸਾਫ਼ ਕਹਿ ਦਿੱਤਾ ਹੈ ਕਿ ਹੁਣ ਕੈਨੇਡਾ 'ਚ ਜ਼ਿਆਦਾ ਅਸਥਾਈ ਲੋਕਾਂ ਦੀ ਸਾਨੂੰ ਲੋੜ ਨਹੀਂ ਹੈ। ਹੁਣ ਕੈਨੇਡਾ ਅਸਥਾਈ ਲੋਕਾਂ ਦੀ ਗਿਣਤੀ ਘਟਾਉਣ ਦੀ ਤਿਆਰੀ ਕਰ ਰਿਹਾ ਹੈ। ਜੋ ਲੋਕ ਇਸ ਵੇਲੇ ਵਰਕ ਪਰਮਿਟ ਜਾਂ ਸਟੂਡੈਂਟ ਵੀਜ਼ਾ ਤੇ ਜਾ ਰਹੇ ਨੇ, ਉਹਨਾਂ ਨੂੰ ਹੁਣ ਬਿਨਾਂ ਪੀਆਰ ਕੈਨੇਡਾ 'ਚ ਰਹਿਣਾ ਔਖਾ ਹੋ ਜਾਏਗਾ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦਾ ਕਹਿਣਾ ਹੈ ਕਿ ਦੋ ਹਜ਼ਾਰ ਤੇਈ ਤੱਕ ਕੈਨੇਡਾ 'ਚ ਦੋ ਪੁਆਇੰਟ ਪੰਜ ਮਿਲੀਅਨ ਅਸਥਾਈ ਨਿਵਾਸੀਆਂ ਦਾ ਘਰ ਸੀ, ਜੋ ਕੈਨੇਡਾ ਦੀ ਪੂਰੀ ਆਬਾਦੀ ਦਾ ਛੇ ਪੁਆਇੰਟ ਦੋ ਫੀਸਦੀ ਹੈ। ਹੁਣ ਇਸ ਨੂੰ ਘਟਾਉਣ ਦੀ ਯੋਜਨਾ ਸਰਕਾਰ ਬਣਾ ਰਹੀ ਹੈ ਤੇ ਇਸ ਨੂੰ ਪੰਜ ਫੀਸਦੀ ਤੱਕ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਨੂੰ ਵੇਖਦੇ ਹੋਏ ਕੈਨੇਡਾ ਸਰਕਾਰ ਨੇ ਬਹੁਤ ਸਾਰੇ ਬਦਲਾਅ ਕੀਤੇ ਨੇ। ਸਰਕਾਰ ਦਾ ਕਹਿਣਾ ਹੈ ਕਿ ਘਰਾਂ ਦੀਆਂ ਕੀਮਤਾਂ ਵਧਣ ਨਾਲ ਵਿਆਜ ਦਰਾਂ 'ਚ ਵਾਧੇ ਹੋ ਗਏ ਨੇ। ਇੱਥੇ ਮਹਿੰਗਾਈ ਵੱਧ ਗਈ ਹੈ। ਇਸ ਮਹਿੰਗਾਈ ਨੂੰ ਘਟਾਉਣ ਦਾ ਇੱਕੋ ਹੀ ਤਰੀਕਾ ਹੈ ਕਿ ਅਸਥਾਈ ਲੋਕਾਂ ਦੀ ਗਿਣਤੀ ਘਟਾਈ ਜਾਏ। ਇਸ ਦੇ ਨਾਲ ਹੀ ਸਰਕਾਰ ਨੇ ਐਲ ਐਮ I A ਨੂੰ ਲੈ ਕੇ ਵੀ ਇੱਕ ਘੋਸ਼ਣਾ ਕੀਤੀ ਹੈ। ਐਲ ਐਮ I A ਲੈ ਕੇ ਲੋਕ ਉੱਥੇ ਰੋਜ਼ਗਾਰ ਪਾਉਣ ਦੀ ਕੋਸ਼ਿਸ਼ ਕਰਦੇ ਨੇ ਤੇ ਆਪਣੇ ਆਪ ਨੂੰ ਸਥਾਈ ਨਿਵਾਸੀ ਬਣਾਉਣ ਦੀ ਕੋਸ਼ਿਸ਼ ਕਰਦੇ ਨੇ। ਐਲ ਐਮ I A ਯਾਨੀ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ, ਇਹ ਉਹਨਾਂ ਵਾਸਤੇ ਹੈ ਜੋ ਕਿਸੇ ਕਾਰੋਬਾਰੀ ਨੂੰ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਤੇ ਰੱਖਣ ਦੀ ਇਜਾਜ਼ਤ ਦਿੰਦਾ ਹੈ, ਜੇਕਰ ਕੈਨੇਡੀਅਨ ਕਾਮੇ ਉਪਲਬਧ ਨਹੀਂ ਹਨ। ਪਰ ਹੁਣ ਇਸ ਦੀ ਸਮੇਂ ਸੀਮਾ ਵੀ ਸਰਕਾਰ ਵੱਲੋਂ ਘਟਾ ਦਿੱਤੀ ਗਈ ਹੈ। ਸਰਕਾਰ ਦਾ ਕਹਿਣਾ ਹੈ ਕਿ ਐਲ ਐਮ I A ਦਾ ਉਦੇਸ਼ ਰੋਜ਼ਗਾਰਦਾਤਾ ਲਈ ਇੱਕ ਵਿਦੇਸ਼ੀ ਕਰਮਚਾਰੀ ਦੀ ਲੋੜ ਨੂੰ ਦਰਸਾਉਂਦਾ ਹੈ ਤੇ ਇਹ ਪੁਸ਼ਟੀ ਕਰਦਾ ਹੈ ਕਿ ਕੋਈ ਵੀ ਕੈਨੇਡੀਅਨ ਵਰਕਰ, ਸਥਾਈ ਨਿਵਾਸੀ, ਸ਼ਰਨਾਰਥੀ ਜਾਂ ਸ਼ਰਨ ਮੰਗਣ ਵਾਲਾ ਇਹ ਕੰਮ ਕਰਨ ਦੇ ਯੋਗ ਨਹੀਂ ਹੈ। ਪਰ ਕਈ ਲੋਕ ਜੋ ਅਸਥਾਈ ਨਿਵਾਸੀ ਨੇ ਜਾਂ ਸ਼ਰਨਾਰਥੀ ਨੇ ਜਾਂ ਸ਼ਰਨ ਮੰਗਣ ਵਾਲੇ ਨੇ, ਐਲ ਐਮ I A ਲੈ ਕੇ ਉੱਥੇ ਸਥਾਈ ਹੋਣ ਦੀ ਕੋਸ਼ਿਸ਼ ਕਰਦੇ ਨੇ। ਹੁਣ ਸਰਕਾਰ ਇਸ ਦੇ ਉੱਤੇ ਵੀ ਨੱਥ ਪਾਉਣ ਦੀ ਤਿਆਰੀ ਕਰ ਰਹੀ ਹੈ ਤੇ ਸਰਕਾਰ ਨੇ ਐਲ ਐਮ I A ਦੀ ਮਿਆਦ ਬਾਰਾਂ ਮਹੀਨਿਆਂ ਤੋਂ ਘਟਾ ਕੇ ਛੇ ਮਹੀਨੇ ਕਰ ਦਿੱਤੀ ਹੈ। ਕੁੱਲ ਮਿਲਾ ਕੇ ਸਰਕਾਰ ਦਾ ਇਹ ਕਹਿਣਾ ਹੈ ਕਿ ਕੈਨੇਡਾ ਨੂੰ ਅਜਿਹੇ ਲੋਕਾਂ ਦੀ ਲੋੜ ਨਹੀਂ ਹੈ ਜੋ ਸ਼ਰਨਾਰਥੀ ਵਜੋਂ ਕੈਨੇਡਾ ਦੇ ਵਿੱਚ ਰਹਿ ਰਹੇ ਨੇ ਜਾਂ ਕੈਸ਼ ਦੇ ਉੱਤੇ ਵਰਕ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਕੈਨੇਡਾ ਨੂੰ ਇਸ ਵੇਲੇ ਸਕਿੱਲ ਵਰਕਰ ਦੀ ਲੋੜ ਹੈ। ਜੋ ਸਕਿੱਲ ਵਰਕਰ ਹੋਣਗੇ, ਉਹਨਾਂ ਨੂੰ ਹੀ ਕੈਨੇਡਾ ਸਥਾਈ ਰੂਪ ਤੋਂ ਕੈਨੇਡਾ 'ਚ ਰਹਿਣ ਦੀ ਪਰਮਿਸ਼ਨ ਦੇਗਾ। ਕੈਨੇਡਾ ਜਾਣ ਵਾਲਿਆਂ ਨੂੰ ਹੁਣ ਇੱਕ ਵੱਡਾ ਝਟਕਾ। ਕੈਨੇਡਾ ਜਾਣਾ ਹੁਣ ਸੌਖਾ ਨਹੀਂ ਹੋਏਗਾ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਇੱਕ ਹੋਰ ਨਵਾਂ ਰੂਲ ਕੱਢ ਦਿੱਤਾ ਹੈ। ਕੈਨੇਡਾ ਜਾਣ ਵਾਲੇ ਹੁਣ ਇਹ ਗੱਲ ਧਿਆਨ ਨਾਲ ਸੁਣ ਲੈਣ।
ਹੁਣ ਸੌਖਾ ਨਹੀਂ ਹੋਏਗਾ ਕੈਨੇਡਾ ਦੇ ਵਿੱਚ ਰਹਿਣਾ। ਕੈਨੇਡਾ ਵੱਲੋਂ ਇੱਕ ਵਾਰ ਫਿਰ ਤੋਂ ਵੱਡਾ ਝਟਕਾ ਦਿੱਤਾ ਹੈ ਉਹਨਾਂ ਲੋਕਾਂ ਨੂੰ ਜੋ ਕੈਨੇਡਾ 'ਚ ਰਹਿ ਰਹੇ ਨੇ ਜਾਂ ਜਾਣ ਦੀ ਤਿਆਰੀ ਕਰ ਰਹੇ ਨੇ। ਤੁਸੀਂ ਜੇਕਰ ਕੈਨੇਡਾ ਜਾਣ ਦੀ ਸੋਚ ਰਹੇ ਹੋ ਤਾਂ ਇਹ ਖਬਰ ਧਿਆਨ ਨਾਲ ਸੁਣਨਾ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਸਾਫ਼ ਕਹਿ ਦਿੱਤਾ ਹੈ ਕਿ ਹੁਣ ਕੈਨੇਡਾ 'ਚ ਜ਼ਿਆਦਾ ਅਸਥਾਈ ਲੋਕਾਂ ਦੀ ਸਾਨੂੰ ਲੋੜ ਨਹੀਂ ਹੈ। ਹੁਣ ਕੈਨੇਡਾ ਅਸਥਾਈ ਲੋਕਾਂ ਦੀ ਗਿਣਤੀ ਘਟਾਉਣ ਦੀ ਤਿਆਰੀ ਕਰ ਰਿਹਾ ਹੈ। ਜੋ ਲੋਕ ਇਸ ਵੇਲੇ ਵਰਕ ਪਰਮਿਟ ਜਾਂ ਸਟੂਡੈਂਟ ਵੀਜ਼ਾ ਤੇ ਜਾ ਰਹੇ ਨੇ, ਉਹਨਾਂ ਨੂੰ ਹੁਣ ਬਿਨਾਂ ਪੀਆਰ ਕੈਨੇਡਾ 'ਚ ਰਹਿਣਾ ਔਖਾ ਹੋ ਜਾਏਗਾ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦਾ ਕਹਿਣਾ ਹੈ ਕਿ ਦੋ ਹਜ਼ਾਰ ਤੇਈ ਤੱਕ ਕੈਨੇਡਾ 'ਚ ਦੋ ਪੁਆਇੰਟ ਪੰਜ ਮਿਲੀਅਨ ਅਸਥਾਈ ਨਿਵਾਸੀਆਂ ਦਾ ਘਰ ਸੀ, ਜੋ ਕੈਨੇਡਾ ਦੀ ਪੂਰੀ ਆਬਾਦੀ ਦਾ ਛੇ ਪੁਆਇੰਟ ਦੋ ਫੀਸਦੀ ਹੈ। ਹੁਣ ਇਸ ਨੂੰ ਘਟਾਉਣ ਦੀ ਯੋਜਨਾ ਸਰਕਾਰ ਬਣਾ ਰਹੀ ਹੈ ਤੇ ਇਸ ਨੂੰ ਪੰਜ ਫੀਸਦੀ ਤੱਕ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਨੂੰ ਵੇਖਦੇ ਹੋਏ ਕੈਨੇਡਾ ਸਰਕਾਰ ਨੇ ਬਹੁਤ ਸਾਰੇ ਬਦਲਾਅ ਕੀਤੇ ਨੇ। ਸਰਕਾਰ ਦਾ ਕਹਿਣਾ ਹੈ ਕਿ ਘਰਾਂ ਦੀਆਂ ਕੀਮਤਾਂ ਵਧਣ ਨਾਲ ਵਿਆਜ ਦਰਾਂ 'ਚ ਵਾਧੇ ਹੋ ਗਏ ਨੇ। ਇੱਥੇ ਮਹਿੰਗਾਈ ਵੱਧ ਗਈ ਹੈ। ਇਸ ਮਹਿੰਗਾਈ ਨੂੰ ਘਟਾਉਣ ਦਾ ਇੱਕੋ ਹੀ ਤਰੀਕਾ ਹੈ ਕਿ ਅਸਥਾਈ ਲੋਕਾਂ ਦੀ ਗਿਣਤੀ ਘਟਾਈ ਜਾਏ। ਇਸ ਦੇ ਨਾਲ ਹੀ ਸਰਕਾਰ ਨੇ L M I A ਨੂੰ ਲੈ ਕੇ ਵੀ ਇੱਕ ਘੋਸ਼ਣਾ ਕੀਤੀ ਹੈ। L M I A ਲੈ ਕੇ ਲੋਕ ਉੱਥੇ ਰੋਜ਼ਗਾਰ ਪਾਉਣ ਦੀ ਕੋਸ਼ਿਸ਼ ਕਰਦੇ ਨੇ ਤੇ ਆਪਣੇ ਆਪ ਨੂੰ ਸਥਾਈ ਨਿਵਾਸੀ ਬਣਾਉਣ ਦੀ ਕੋਸ਼ਿਸ਼ ਕਰਦੇ ਨੇ। L M I A ਯਾਨੀ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ, ਇਹ ਉਹਨਾਂ ਵਾਸਤੇ ਹੈ ਜੋ ਕਿਸੇ ਕਾਰੋਬਾਰੀ ਨੂੰ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਤੇ ਰੱਖਣ ਦੀ ਇਜਾਜ਼ਤ ਦਿੰਦਾ ਹੈ, ਜੇਕਰ ਕੈਨੇਡੀਅਨ ਕਾਮੇ ਉਪਲਬਧ ਨਹੀਂ ਹਨ। ਪਰ ਹੁਣ ਇਸ ਦੀ ਸਮੇਂ ਸੀਮਾ ਵੀ ਸਰਕਾਰ ਵੱਲੋਂ ਘਟਾ ਦਿੱਤੀ ਗਈ ਹੈ। ਸਰਕਾਰ ਦਾ ਕਹਿਣਾ ਹੈ ਕਿ L M I A ਦਾ ਉਦੇਸ਼ ਰੋਜ਼ਗਾਰਦਾਤਾ ਲਈ ਇੱਕ ਵਿਦੇਸ਼ੀ ਕਰਮਚਾਰੀ ਦੀ ਲੋੜ ਨੂੰ ਦਰਸਾਉਂਦਾ ਹੈ ਤੇ ਇਹ ਪੁਸ਼ਟੀ ਕਰਦਾ ਹੈ ਕਿ ਕੋਈ ਵੀ ਕੈਨੇਡੀਅਨ ਵਰਕਰ, ਸਥਾਈ ਨਿਵਾਸੀ, ਸ਼ਰਨਾਰਥੀ ਜਾਂ ਸ਼ਰਨ ਮੰਗਣ ਵਾਲਾ ਇਹ ਕੰਮ ਕਰਨ ਦੇ ਯੋਗ ਨਹੀਂ ਹੈ। ਪਰ ਕਈ ਲੋਕ ਜੋ ਅਸਥਾਈ ਨਿਵਾਸੀ ਨੇ ਜਾਂ ਸ਼ਰਨਾਰਥੀ ਨੇ ਜਾਂ ਸ਼ਰਨ ਮੰਗਣ ਵਾਲੇ ਨੇ, L M I A ਲੈ ਕੇ ਉੱਥੇ ਸਥਾਈ ਹੋਣ ਦੀ ਕੋਸ਼ਿਸ਼ ਕਰਦੇ ਨੇ। ਹੁਣ ਸਰਕਾਰ ਇਸ ਦੇ ਉੱਤੇ ਵੀ ਨੱਥ ਪਾਉਣ ਦੀ ਤਿਆਰੀ ਕਰ ਰਹੀ ਹੈ ਤੇ ਸਰਕਾਰ ਨੇ L M I A ਦੀ ਮਿਆਦ ਬਾਰਾਂ ਮਹੀਨਿਆਂ ਤੋਂ ਘਟਾ ਕੇ ਛੇ ਮਹੀਨੇ ਕਰ ਦਿੱਤੀ ਹੈ। ਕੁੱਲ ਮਿਲਾ ਕੇ ਸਰਕਾਰ ਦਾ ਇਹ ਕਹਿਣਾ ਹੈ ਕਿ ਕੈਨੇਡਾ ਨੂੰ ਅਜਿਹੇ ਲੋਕਾਂ ਦੀ ਲੋੜ ਨਹੀਂ ਹੈ ਜੋ ਸ਼ਰਨਾਰਥੀ ਵਜੋਂ ਕੈਨੇਡਾ ਦੇ ਵਿੱਚ ਰਹਿ ਰਹੇ ਨੇ ਜਾਂ ਕੈਸ਼ ਦੇ ਉੱਤੇ ਵਰਕ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਕੈਨੇਡਾ ਨੂੰ ਇਸ ਵੇਲੇ ਸਕਿੱਲ ਵਰਕਰ ਦੀ ਲੋੜ ਹੈ। ਜੋ ਸਕਿੱਲ ਵਰਕਰ ਹੋਣਗੇ, ਉਹਨਾਂ ਨੂੰ ਹੀ ਕੈਨੇਡਾ ਸਥਾਈ ਰੂਪ ਤੋਂ ਕੈਨੇਡਾ 'ਚ ਰਹਿਣ ਦੀ ਪਰਮਿਸ਼ਨ ਦੇਗਾ।